ਸਤਿ ਸ਼੍ਰੀ ਅਕਾਲ ਆਲੋਕ ਨੂੰ ਉਮੀਦ ਕਾਣੀ ਆ ਤੁਸੀਂ ਸਾਰੇ ਖੈਰੀਅਤ ਨਾਲ ਅਮਰਤ ਵੇਲੇ ਦੀ ਕੀ ਮਹੱਮਾ ਹੈ ਅਮਰਤ ਵੇਲੇ ਉਠਣਾ ਰੱਬ ਨਾਲ ਜੁੜਨਾ ਉਹਦੇ ਨਾਮ ਦਾ ਜਾਪ ਕਰਨਾ ਕਿ ਹਰ ਮਨੁੱਖ ਲਈ ਜ਼ਰੂਰੀ ਹੈ ਅਪਤਾਰੀ ਪੁਰਸ਼ ਆਪਣੀ ਜ਼ਿੰਦਗੀ ਵਿੱਚ ਅਮਰਤ ਵੇਲੇ ਜਿਹੜੇ ਆ ਉਹ ਰੱਬ ਦਾ ਨਾਮ ਜਪਦੇ ਸੀਗੇ ਉਹਦੇ ਨਾਲ ਜੁੜਦੇ ਸੀਗੇ ਤੇ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਉਸ ਦੇ ਕੀ ਅਸਰ ਆਦੇ ਸੀਗੇ ਕੀ ਅਸਰ ਹੁੰਦਾ ਸੀਗਾ ਯਾਨੀ ਸੰਸਿੰਗ ਮਸਕੀਨ ਜੀ ਅੱਜ ਆਪਣੇ ਕਥਾ ਦੇ ਵਿੱਚ ਅੰਮ੍ਰਿਤ ਵੇਲੇ ਦੀ ਮਹਿਮਾ ਬਿਆਨ ਕਰਨਦੇ ਆ। ਸੋ ਹਰ ਮਨੁੱਖ ਲਈ ਇਹ ਕਥਾ ਸੁੰਣਾ ਜ਼ਰੂਰੀ ਹੈ ਕਿਉਂਕਿ ਜ਼ਿੰਦਗੀ ਜੜੀਆ ਫਾਨੀ ਹੈ। ਇੱਕ ਦਿਨ ਖਤਮ ਹੋ ਜਾਣੀ ਹਰ ਇੱਕ ਦੀ। ਤੇ ਇਸ ਦਾ ਅੰਤ ਜਿਹੜਾ ਹੈ ਉਹ ਚੰਗਾ ਹੋਣਾ ਚਾਹੀਦਾ। ਚਲ ਕੇ ਕਥਾ ਸੁਣਨੇ ਫਿਰ ਕਰਨਿਆ ਉਸ ਤੇ ਵਿਚਾਰ। ਸਮਝ ਤੇ ਮਿਲ ਗਈ ਹੈ, ਪਤਾ ਤੇ ਚੱਲ ਗਿਆ ਪਰ ਕਰਦਾ ਕੱਖ ਨਹੀਂ ਪਿਆ। ਪਤਾ ਤੇ ਇਹ ਚੱਲ ਗਿਆ ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਅੰਮ੍ਰਿਤ ਵੇਲੇ। ਅਧ ਰਾਤ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ ਇਹਨਾਂ 3-4 ਘੰਟਿਆਂ 'ਚ ਜੇ ਮੈਂ 1 ਘੰਟਾ ਕਿਸੇ ਵਕਦੀ ਬੈਠ ਕੇ ਜਪ ਕਰਾਂ ਬੜੀ ਗੱਲ ਹੈ ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ भगत ਖਾਏ ਖਰਚ ਰਏ ਨਿਖੋਟੇ ਅਰਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਬੜੀ ਬਖਸ਼ਿਸ਼ ਇਰਾਨੀ ਸੂਫੀ ਸੰਤ ਸੇਖ ਸਾਦੀ ਸਾਹਿਬ ਦਾ ਕਹਿਣਾ ਹੈ ਦੁਆ ਕੁੰਬਾ ਸ਼ਬਦ ਚੋਂ ਗਦਾਆਂ ਸੋਸ ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਸ ਐ ਬੰਦੇ ਜੇ ਤੂੰ ਦਿਨ ਦੇ ਸਮੇ ਸਾਰਾ ਦਿਨ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ ਬਿਖਾਰੀ ਬਣ ਜਾ ਇਸ ਤਰ੍ਹਾਂ ਬੈਲੈਂਸ ਬਣੇਗਾ ਜੋ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਬਿਖਾਰੀ ਨਹੀਂ ਬਣਦੇ ਉਹ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵੇ ਨਹੀਂ ਸਕਣਗੇ ਉਹ ਫਿਰ ਬਿਖਾਰੀਆਂ ਦੀ ਤਰ੍ਹਾਂ ਜੀਣਗੇ ਰੋਂਦੇ ਪਿੱਟਦੇ ਹੋ ਜੀਣਗੇ ਕੁਰਲਾਂਦੇ ਹੋ ਜੀਣਗੇ ਪਰ ਜੋ ਅੰਮ੍ਰਿਤ ਵੇਲੇ ਉਸ ਮਹਾਨ ਦਾਤੇ ਦੇ ਅੱਗੋਂ ਬਿਖਾਰੀ ਬਣ ਜਾਂਦੇ ਨੇ ਫਿਰ ਉਹ ਬਾਦਸ਼ਾਹਾਂ ਦੀ ਤਰ੍ਹਾਂ ਜੀਉਂਦੇ ਨੇ ਜਿਸ ਨੂੰ ਬਖਸ਼ੇ ਜਿਵਤ ਸਾਲਾ ਨਾ ਨਿਕਾ ਪਾਤਸ਼ਾਹੀ ਬਾਦਸ਼ਾਹ ਉਹਦੇ ਫਿਰ ਉਹ ਫਿਰ ਬਾਦਸ਼ਾਹਾਂ ਦੀ ਤਰ੍ਹਾਂ ਜੀਵਦੇ ਨੇ ਤੋਂ ਖੈਰ ਮੈਂ ਅਰਜ਼ ਕਰਾਂ ਜਿਸ ਨੂੰ ਇਹ ਸਮਝ ਆ ਗਈ ਏ ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ ਹੋਰ ਥਾਰੇ ਸਾਰੇ ਕਰਮ ਥੱਕ ਹਾਰ ਕੇ ਮੈਂ ਇਸ ਨਤੀਜੇ ਤੇ ਪਹੁੰਚਿਆ ਇਹ ਸਭ ਕਰਮ ਕਾਂਡ ਏ ਜਿਹਦੇ ਵਿੱਚ ਮੇਰਾ ਮਨ ਨਹੀਂ ਹੈ ਮੇਰਾ ਮਨ ਨਹੀਂ ਕਰਮ ਕਰ ਉਹ ਹਵਾ ਚ ਉੱਡ ਗਿਆ ਵਾਹਿਗੁਰੂ ਵਾਹਿਗੁਰੂ ਆਖਿਆ ਜਿਹਨੂੰ ਮੈਂ ਸੁਣ ਨਹੀਂ ਰਿਹਾ ਹਵਾ ਚ ਉੱਡ ਗਿਆ ਉਹ ਪਾਰਟ ਜਿਹਨੂੰ ਮੈਂ ਸੁਣ ਨਹੀਂ ਰਿਹਾ ਬਾਹਰ ਦੀ ਵਾਈਬ੍ਰੇਸ਼ਨ ਠੀਕ ਹੋ ਸਕਦੀ ਹੈ ਮੇਰਾ ਆਪਣਾ ਹਿਰਦਾ ਨਹੀਂ ਠੀਕ ਹੋ ਸਕਦਾ ਅਗਰ ਠੀਕ ਹੋ ਸਕਦਾ ਹੈ ਤੋ ਗੁਸਤਾਖੀ ਮਾਹ ਮੈਂ ਐਸੇ ਹੀ ਸ਼ਰੇਣੀ ਚਾਂ ਕਈ ਪਾਠੀ ਜ਼ਿੰਦਗੀ ਭਰ ਤੋਂ ਮੇਰੇ ਨਾਲ ਨੇ 18 18 ਘੰਟੇ ਪਾਠ ਉਹ ਕਰ ਰਹੇ ਨੇ ਚਾਰ ਚਰਨ ਤੇ ਨ ਅਖੰਡ ਪਾਠਾਂ ਦੀ ਡਿਊਟੀ 40 ਸਾਲ ਪਹਿਲੇ ਵੀ ਕਰੋਧੀ ਹੁੰਦੇ ਸਨ ਅੱਜ ਵੀ ਕਰੋਧੀ ਨੇ 40 ਸਾਲ ਪਹਿਲੇ ਵੀ ਮਹਾ ਲੋਭੀ ਹੁੰਦੇ ਸਨ ਅੱਜ ਵੀ ਮਹਾ ਲੋਭੀ 40 ਸਾਲ ਪਹਿਲੇ ਵੀ ਇਰਸ਼ਾਲੂ ਆਉਂਦੇ ਸਨ ਅੱਜ ਵੀ ਇਰਸ਼ਾਲੂ ਨੇ ਔਰ ਗੁਸਤਾਖੀ ਮਾਫ 40 ਸਾਲ ਪਹਿਲੇ ਵੀ ਮਹਾ ਮੂਰਖ ਹੁੰਦੇ ਸਨ ਅੱਜ ਵੀ ਮਹਾ ਕੋਛ ਵੀ ਨਹੀਂ ਕੋਛ ਵੀ ਧੁਨ ਮੇਂ ਧਿਆਨ ਧਿਆਨ ਮੇਂ ਜਾਣਿਆ ਗੁਰਮੁਖ ਅਕਥ ਕਹਾਨੇ ਧਰਮ ਦੀ ਸਾਧਨਾ ਧੁਨ ਦੇ ਚ ਧਿਆਨ ਹੁਣ ਕੋਈ ਕਹੇਗਾ ਇੱਥੇ ਧਿਆਨ ਪਰ ਗੁਰੂ ਨਾਨਕ ਕਹਿੰਦੇ ਨੇ ਧੁਨ ਮੇਂ ਧਿਆਨ ਕੋਈ ਕਹੇਗਾ ਮੂਰਤੀ ਚ ਧਿਆਨ ਦੇਵੇ ਚ ਧਿਆਨ ਗੁਰੂ ਨਾਨਕ ਕਹਿੰਦੇ ਨੇ ਧੁਨ ਮੇਂ ਧਿਆਨ ਸਭ ਨੇ ਆਪਣੀਆਂ ਆਪਣੀਆਂ ਗੱਲਾਂ ਬਣਾਈਆਂ ਆ ਉਪੜੀਆ ਔਰ ਜਿਹੜੀ ਗੱਲ ਗੁਰਗੰਨ ਸਾਹਿਬ ਤਸਦੀਕ ਨਹੀਂ ਕਰਦੇ ਉਹ ਕਸਵਟੀ ਤੇ ਪੂਰੀ ਨਹੀਂ ਉਤਰਦੀ ਫਿਰ ਮਰਫਾ ਕਿਹੜੀ ਗੱਲ ਦਾ ਟੇਕ ਦੇ ਪਾਇਓ ਗੁਰਗੰਨ ਸਾਹਿਬ ਸਰ ਸਿਰ ਸੁਕਾਣਾ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ ਬਾਕੀ ਸਭ ਕੁਝ ਉਹ ਕਰਨਾ ਜੋ ਗੁਰੂ ਗ੍ਰੰਥ ਸਾਹਿਬ ਤੋਂ ਉਲਟ ਉਲਟ ਪਰੇ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ ਸਹੀ ਸਿ ਨਹੀਂ ਵਾਈਏ ਕੀ ਹੈ ਇਹ ਜਾਰੇ ਦੇ ਕੋ ਸੁਧ ਦੇ ਜਾਏ ਇੱਕ ਪੁੱਤਰ ਪਿਓ ਨੂੰ ਮੱਥਾ ਟੇਕੇ ਉਹਦੀ ਪ੍ਰਕਰਮਾ ਵੀ ਕਰੇ ਉਹਦੀ ਮੁਠੀ ਚਾਪੀ ਵੀ ਕਰੇ ਤੇ ਪਿਤਾ ਕਹ ਦੇ ਪੁੱਤਰ ਜ਼ਰਾ ਇੱਕ ਗਲਾਸ ਪਾਣੀ ਦਲਾ ਇਹ ਸਾਡੇ ਕੋਲ ਨਹੀਂ ਹੋਣਾ ਇਹ ਤੂੰ ਆਪ ਕਰ ਆਗਿਆ ਨਹੀਂ ਮੰਨਨੇ ਹੁਕਮ ਨਹੀਂ ਮੰਨਣਾ ਇੱਥੇ ਤੇ ਹੁਕਮ ਮੰਨੀਐ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ। ਹੁਕਮ ਕਰਨ ਨਾਲ ਮਹਿਲ ਦੀ ਪ੍ਰਾਪਤੀ ਨਹੀਂ ਹੋਵੇਗੀ, ਹੁਕਮ ਮੰਨਣ ਨਾਲ ਹੋਵੇਗੀ। ਹਰ ਮਨੁੱਖ ਤੇ ਹੁਕਮਰਾਨ ਹੋਣਾ ਚਾਹੁੰਦਾ ਮੇਰਾ ਹੁਕਮ ਚੱਲੇ। ਹੁਕਮ ਚੱਲੇ। ਚਲੋ ਤੋ ਹੁਕਮ ਹੋ, ਉਹ ਹੁਕਮਰਾਨ ਹੋਵੇਗਾ। ਪਰ ਗੁਰਦੁਆਰੇ ਆ ਕੇ ਤੇ ਹੁਕਮ ਮੰਨਣਾ ਹੀ ਪਹਿ। ਹੁਕਮ ਮੰਨੀਏ। ਹੋਵੇ ਪ੍ਰਵਾਨ। ਤਾਂ ਖਸਮੇ ਕਾ ਮਿਲ ਪਾਏ ਸੀ ਹੁਕਮਰਾਨਾਂ ਦੀ ਤਰ੍ਹਾਂ ਅਗਰ ਤੂੰ ਗੁਰਦੁਆਰੇ ਆਇਆ ਖਾਲੀ ਆਏਂਗਾ ਖਾਲੀ ਚਲਾ ਜਾਏ ਕੁਛ ਵੀ ਨਹੀਂ ਕੁਛ ਵੀ ਨਹੀਂ ਧਰਮ ਦੀ ਸਾਧਨਾ ਹੈ ਮਨ ਦੀ ਸਾਧਨਾ ਇਹਦੀ ਸਮਝ ਆ ਗਈ ਕਿ ਧਨ ਵਿੱਚ ਧਿਆਨ ਜੋੜਨਾ ਇਸ ਨੂੰ ਕਹਿੰਦੇ ਨੇ ਜਗਿਆਸੂ ਜਾਗ ਪਿਆ ਸਮਝ ਆ ਜਾ ਸਿਰਫ ਸਮਝ ਹੀ ਨਹੀਂ ਆਈ ਜਪ ਕਰਨ ਲੱਗ ਪਿਆ। ਧੋਨ ਧਿਆਨ ਦੀ ਸਾਧਨਾ ਕਰਨ ਲੱਗ ਪਿਆ। ਇਹ ਗੱਲ ਵੱਖਰੀ ਹੈ ਸਫਲਤਾ ਮਿਲੀ ਏ ਕਿ ਨਹੀਂ। ਸਫਲਤਾ ਪ੍ਰਭੂ ਦੇ ਹੱਥੇ ਚੈ ਕਰਮ ਸਾਡੇ ਕੋਲ। ਬੀਜ ਸਾਡੇ ਕੋਲ ਹੈ ਫਲ ਤੇ ਪ੍ਰਭੂ ਕੋਲ ਹੈ। ਇਸ ਵਾਸਤੇ ਸਾਨੂੰ ਕਿਹਾ ਤੂੰ ਬੀਜ ਬੋਣ ਦੀ ਚਿੰਤਾ ਕਰ ਫਲ ਦੀ ਚਿੰਤਾ ਪਰਮਾਤਮਾ ਕਰੇਗਾ। ਪਰਮਾਤਮਾ ਦੀ ਚਿੰਤਾ ਤੂੰ ਨਾ ਕਰ। ਇਸ ਵਾਸਤੇ ਸਾਹਿਬ ਕਹਿੰਦੇ ਨੇ ਕਾਹੂ ਫਲ ਕੀ ਇੱਛਾ ਨਹੀਂ ਬਾਚੇ ਕੇਵਲ ਭਗਤ ਕੀਰਤਨ ਸੰਗ ਰਾਜ ਫਲ ਦੀ ਇੱਛਾ ਤੂੰ ਰੱਖੇ ਤੂੰ ਫਲ ਨਾਲ ਜੁੜਿਆ ਰਹੇਗਾ ਕੀਰਤਨ ਨਾਲ ਨਹੀਂ ਜੁੜ ਸਕੇ ਫਲ ਦੀ ਇੱਛਾ ਤੂੰ ਰੱਖੇ ਵਾਹਿਗੁਰੂ ਮੰਤਰ ਦੇ ਜਪ ਨਾਲ ਤੂੰ ਨਹੀਂ ਜੁੜ ਸਕੇਗਾ ਫਲ ਨਾਲ ਜੁੜਿਆ ਇਸ ਵਾਸਤੇ ਤਮਾਮ ਮਹਾਪੁਰਸ਼ਾਂ ਨੇ ਕਿਹਾ ਫਲ ਦੀ ਇੱਛਾ ਨੂੰ ਇੱਕ ਪਾਸੇ ਰੱਖੋ ਕਿਉਂਕਿ ਫਲ ਤੇ ਅਜ ਨਹੀਂ ਅਜ ਤੇ ਬੀਜ ਪਏ ਬੋਂਦੇ ਆ ਫਲ ਲੱਗੇਗਾ ਕੁਝ ਦਿਨਾਂ ਬਾਅਦ ਕਣਕ ਤੇ ਮੈਂ ਅਜ ਬੋਈਏ ਪੰਜ ਛੇ ਮਹੀਨੇ ਬਾਅਦ ਫਲੀ ਬੋਤ ਹੋਏ ਬੂਟਾ ਤੇ ਮੈਂ ਅਜ ਅੰਬ ਦਾ ਲਾਇਆ ਪਰ ਫਲ ਤੇ ਪੰਜ ਛੇ ਸਾਲ ਬਾਅਦ ਲੱਗਣਗੇ ਤੇ ਦਾ ਮਤਲਬ ਪੰਜ ਛੇ ਸਾਲ ਤੱਕ ਮੇਰਾ ਧਿਆਨ ਫਿਰ ਫਲ ਤੇ ਹੀ ਰਹੇਗਾ ਬੀਜ ਤੇ ਰਿਆਈ। ਫਲ ਪ੍ਰਭੂ ਦੇ ਹੱਥੇ ਚ ਹੈ, ਬੀਜ ਮੇਰੇ ਹੱਥੇ ਚ ਹੈ। ਕਰਮ ਕਰਨ ਦੀ ਸੁਤੰਤਰਤਾ ਉਸਨੇ ਸਾਨੂੰ ਦਿੱਤੀ। ਕੀਤਾ ਹੋਇਆ ਕਰਮ ਫਲੀ ਭੋਤ ਹੋਵੇ ਪ੍ਰਭੂ ਨੇ ਆਪਣੇ ਹੱਥੇ ਚ ਰੱਖਿਆ ਹੈ। ਜੋ ਸਾਡੇ ਹੱਥੇ ਚ ਹੈ, ਉਹਦੀ ਚਿੰਤਾ ਸੇ ਆਪ ਕਰੀਏ। ਜੋ ਪਰਮਾਤਮਾ ਦੇ ਹੱਥੇ ਚ ਉਹ ਤੇ ਚਿੰਤਾ ਕਰਦਾ ਹੀ ਹੈ। ਨਾ ਕਰ ਚਿੰਤ ਚਿੰਤਾ ਹੈ ਕਰਤੇ। ਸੋ ਕਰਤਾ ਚਿੰਤਾ ਕਰੇ ਜਨ ਪਪਾਇਆ ਜ। ਤੂੰ ਸਿਰਫ ਕਰਮ ਕਰ ਜਿਵੇਂ ਧਨ ਕਮਾਉਣ ਵਾਸਤੇ ਕਰਮ ਕਰਦਾ ਹੈ। ਇਸ ਤਰ੍ਹਾਂ ਧਰਮ ਕਮਾਉਣ ਵਾਸਤੇ ਕਰਮ ਕਰ ਪਰ ਧਨ ਕਮਾਉਣ ਵਾਸਤੇ ਜੋ ਤੂੰ ਕਰਮ ਕਰਦਾ ਹੈ ਫਲ ਦੀ ਕਾਮਨਾ ਕਰਕੇ ਕਰਦਾ ਹੈ ਠੀਕ ਹੈ। ਪਰ ਇੱਥੇ ਤੇ ਕਾਮਨਾ ਨੂੰ ਇੱਕ ਪਾਸੇ ਰੱਖੇਗਾ। ਕਾਹੂ ਫਲ ਕੀ ਛਾ ਨਹੀਂ ਬਾਝੇ। ਕਿਡ ਨਹੀਂ ਬਣੇਗੇ ਅਗਰ ਕੰਮ ਨਾ ਅੱਗੇ ਕਰ ਦਿੱਤੇ ਹੁਣ ਵੀ ਦੇਖਿਆ ਜਾਏ ਰਜ਼ਕ ਦੀ ਚਿੰਤਾ ਵੀ ਪਰਮਾਤਮਾ ਹੀ ਕਰਦਾ ਹੈ ਮਨੁੱਖ ਨੂੰ ਤੇ ਥੋੜਾ ਜਿਹਾ ਉਦਮ ਕਰਨਾ ਪੈਂਦਾ ਹੈ ਬਾਕੀ ਤੇ ਸਭ ਕੁਝ ਉਹ ਦੇ ਰਿਹਾ ਹੈ ਜਿਹੜਾ ਬਹੁਤ ਜ਼ਰੂਰੀ ਹੈ ਹਵਾ ਬੜੀ ਜ਼ਰੂਰੀ ਹੈ ਕੋਈ ਬੰਦਾ ਹਵਾ ਕਮਾਣ ਵਾਸਤੇ ਨਹੀਂ ਜਾਂਦਾ ਪਾਣੀ ਬਹੁਤ ਜ਼ਰੂਰੀ ਹੈ ਕੋਈ ਇੱਕ ਮੁਲਕ ਤੋਂ ਦੂਜੇ ਮੁਲਕ ਬੰਦਾ ਪਾਣੀ ਕਮਾਣ ਵਾਸਤੇ ਨਹੀਂ ਜਾਂਦਾ ਜਦੋਂ ਰੋਟੀ ਔਖੀ ਹੈ ਰੱਬ ਨੇ ਜਾਣ ਬੁੱਝ ਕੇ ਬਣਾਈ ਹੈ ਇਹ ਕਮਾਣ ਵਾਸਤੇ ਆਪਣੇ ਘਰ ਤੋਂ ਦੂਜੇ ਘਰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਇੱਕ ਮੁਲਕ ਤੋਂ ਦੂਜੇ ਮੁਲਕ ਜਾਂਦਾ ਹੈ ਮੈਂ ਅਕਸਰ ਅਰਜ਼ ਕਰਦਾ ਹਾਂ ਪਾਣੀ ਦੇ ਦਰਿਆ ਚੱਲਦੇ ਨੇ ਰੋਟੀਆਂ ਦੇ ਦਰਿਆ ਨਹੀਂ ਚੱਲਦੇ ਪਾਣੀ ਦੀ ਬਾਰਿਸ਼ ਹੁੰਦੀ ਹੈ ਰੋਟੀਆਂ ਦੀ ਬਾਰਿਸ਼ ਨਹੀਂ ਹੁੰਦੀ ਜਿੱਥੇ ਮਨੁੱਖ ਬੈਠਾ ਹੈ ਹਵਾ ਤੇ ਹੈ ਪਵਨ ਤੇ ਉਸ ਨੂੰ ਮਿਲੇਗੀ ਸਾਥੇ ਲੈੰਦਰ ਪਰ ਜਿੱਥੇ ਮਨੁੱਖ ਹੈ ਉੱਥੇ ਰਜ਼ਕ ਨਹੀਂ ਹੈ ਹਰ ਜਗ੍ਹਾ ਮਨੁੱਖ ਦਾ ਰਜ਼ਕ ਨਹੀਂ ਹੈ ਜਿੱਥੇ ਰਜ਼ਕ ਹੈ ਉੱਥੇ ਹੀ ਜਾਣਾ ਪੈਗਾ ਇਹਨੂੰ ਗੁਰੂ ਨਾਨਕ ਇੰਜ ਕਹਿੰਦੇ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚੇ ਪਿਰਵੀ ਸਾਹਿਬ ਕਹਿੰਦੇ ਨੇ ਕਿਰਤ ਤੇ ਤੂੰ ਕਰ ਚਿੰਤਾ ਨਾ ਕਰ ਕਿਉਂ ਰਜ਼ਕ ਤੇ ਉਸਨੇ ਬਣਾਇਆ ਹੋਇਆ ਹੈ ਲਬਣਾ ਤੈਨੂੰ ਪੈਗਾ ਰਜ਼ਕ ਤੇ ਉਸਨੇ ਤੇਰਾ ਰੱਖਿਆ ਹੋਇਆ ਹੈ ਲਬਣਾ ਤੈਨੂੰ ਪੈਗਾ ਉਦਮ ਤੈਨੂੰ ਕਰਨਾ ਪੈਗਾ ਸਿੱਖ ਸਦੀ ਸਾਹਿਬ ਇਸ ਦੇ ਉੱਤੇ ਇੱਕ ਬੜੀ ਪਰਵਲ ਦਲੀਲ ਦਿੰਦੇ ਨੇ ਔਰ ਗੁਰਬਾਣੀ ਕਹਿੰਦੀ ਹੈ ਜੀਵ ਦਾ ਜਨਮ ਬਾਦ ਦੇ ਚ ਆਉਂਦਾ ਹੈ ਜੀਵ ਦਾ ਰਿਜਕ ਪਹਿਲੇ ਆਉਂਦਾ ਹੈ ਪਹਿਲੇ ਦੇਤੇ ਰਿਜਕ ਸੰਭਾਹ ਪਾਛੇ ਦੇਤੇ ਜੰਤ ਉਪਾਹ ਜੀਵ ਬਾਦ ਦੇ ਚ ਪੈਦਾ ਹੁੰਦਾ ਹੈ ਰਿਜਕ ਪਹਿਲੇ ਇਹਦੇ ਤੇ ਕੋਈ ਪ੍ਰਤੱਖ ਪ੍ਰਮਾਣ ਚਾਹੀਦਾ ਦਲੀਲ ਚਾਹੀਦੀ ਹੈ ਸ਼ੇਖ ਸਾਦੀ ਦੇਹਿੰਦੇ ਹੈ ইরਾਨੀ ਸੂਫੀ ਸੰਤ ਉਹ ਕਹਿੰਦੇ ਨੇ ਗਮੇ ਰੋਜ਼ੀ ਮਖਰ ਰੋਟੀ ਦਾ ਗਮ ਨਾ ਕਰੀ ਉਦਮ ਕਰੇ ਚਿੰਤਾ ਨਾ ਕਰੀ ਗਮੇ ਰੋਜ਼ੀ ਮਖਰ ਮਜ਼ਨ ਔਰਾ ਕੇ ਦਫਤਰ ਰਾ ਕੇ ਪੇਸ਼ੇ ਅਸਤੇ ਫਲ 에 जद ਕਲ ਕੋ ਨਦ ਪਸਤਾਨ 에 ਮਾਦਰ ਦੇਖਦਾ ਨਹੀਂ ਬੱਚੇ ਦਾ ਜਨਮ ਬਾਅਦ ਦੇ ਚ ਆਉਂਦਾ ਮਾਂ ਦੇ ਅਸਤਣਾ ਦੇ ਚ ਦੁੱਧ ਪਹਿਲੇ ਬਣ ਜਾਂਦਾ ਰਜ਼ਕ ਤੇ ਪਹਿਲੇ ਪੇ ਬੱਚੇ ਦਾ ਜਨਮ ਤੇ ਬਾਅਦ ਦੇ ਚ ਰਿਜ਼ਕ ਪਹਿਲੇ ਜਨਮ ਬਾਅਦ ਦੇ ਚ ਦੂਸਰਾ ਰਿਜ਼ਕ ਬਹੁਤਾ ਹੈ ਜੀਵ ਥੋੜੇ ਨੇ ਸਭ ਕੁਝ ਬਹੁਤ ਤੋਂ ਬਹੁਤ ਉਪਾਇ ਮਨੁੱਖ ਨੂੰ ਜੀਣ ਵਾਸਤੇ ਜਿੰਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਰਹਿਣ ਨੂੰ ਜਿੰਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ ਇੱਕ ਤਿਹਾਈ ਧਰਤੀ ਖਾਲੀ ਪਈ ਹੈ ਬਿਲਕੁਲ ਖਾਲੀ ਪਈ ਭਾਰਤ ਨਾਲੋਂ 5 ਗੁਣਾ ਵੱਡਾ ਆਸਟ੍ਰੇਲੀਆ। ਕੁੱਲ 4 ਕਰੋੜ ਦੀ ਆਬਾਦੀ। ਭਾਰਤ ਨਾਲੋਂ 5 ਗੁਣਾ ਵੱਡਾ ਕੈਨੇਡਾ, ਕੁੱਲ ढ़ाई ਕਰੋੜ ਦੀ ਆਬਾਦੀ। ਕੁਝ ਵੀ ਨਹੀਂ। ਸਾਰਾ ਖਾਲੀ ਪਿਆ। ਸੈਂਕੜੇ ਮੀਲ ਤੱਕ ਕੋਈ ਕਸਬਾ ਨਹੀਂ ਹੈ। ਕੋਈ ਸ਼ਹਿਰ ਨਹੀਂ ਹੈ। ਆਸਟ੍ਰੇਲੀਆ ਦੇ 2-2 ਹਜ਼ਾਰ ਮੀਲ ਤੱਕ ਕੋਈ ਸ਼ਹਿਰ ਨਹੀਂ ਹੈ। ਕੋਈ ਕਸਬਾ ਨਹੀਂ ਇਹ ਨੀ ਧਰਤੀ ਖਾਲੀ ਪਈ ਹੈ ਰਹਿਣ ਨੂੰ ਜਿੰਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ ਪੇੜ ਨੂੰ ਜਿੰਨਾ ਪਾਣੀ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਜੀਣ ਨੂੰ ਜਿੰਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਜੀਵ ਥੋੜੇ ਨੇ ਰਜ਼ਕ ਬਹੁਤ ਜ਼ਿਆਦਾ ਇਹ ਵੀ ਮੈਂ ਅਰਜ਼ ਕਰਦੇ ਆ ਸਭ ਕੁਝ ਬਹੁਤੋ ਬਹੁਤ ਉਪਾਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪਰ ਚਿੰਤਾ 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 ਰਜ਼ਕ ਦੀ ਜ਼ਰੂਰ ਹੈ ਮਨੁੱਖ ਨੂੰ ਚਿੰਤਾ ਪ੍ਰਭੂ ਦੀ ਨਹੀਂ ਹੈ ਪਰਮਾਤਮਾ ਦੇ ਨਾਮ ਦੀ ਨਹੀਂ ਇਹ ਸਤ ਸੰਗ ਇਸ ਵਾਸਤੇ ਹੈ ਅਸੀਂ ਉਸ ਦਾ ਚਿੰਤਨ ਕਰ ਸਕੀਏ ਉਹਨੂੰ ਯਾਦ ਕਰ ਸਕੀਏ ਜੇ ਦੀ ਸਮਝ ਦੇ ਚ ਗੱਲ ਇਹ ਆ ਗਈ ਉਹਨੂੰ ਜਗਿਆਸੂ ਕਹਿੰਦੇ ਨੇ ਤੇ ਜੇ ਸਮਝ ਕੇ ਚੱਲ ਪਿਆ ਜਪ ਕਰਨ ਲੱਗ ਪਿਆ ਉਹਨੂੰ ਸਾਧੂ ਕਹਿੰਦੇ ਨੇ ਜੋ ਚੱਲ ਪਿਆ ਹੈ ਸਾਧੂ ਪਰ ਜੋ ਚੱਲਦਿਆਂ ਚੱਲਦਿਆਂ ਪਹੁੰਚ ਗਿਆ ਉਹਨੂੰ ਸੰਤ ਕਹਿੰਦੇ ਇਤਨੀ ਸੌਖੀ ਖੇਡ ਨਹੀਂ ਹੈ ਬਾਕੀ ਸੰਸਾਰੀ ਨੇ ਜਗਿਆ ਸੋ ਵੀ ਨਹੀਂ ਸੰਸਾਰੀ ਨੇ ਮੰਦਰ ਮਸਜਿਦ ਗੁਰਦੁਆਰਿਆਂ 'ਚ ਇਹਨਾਂ ਦੀ ਬਹੁਤ ਫਰਮਾਰ ਆਉਂਦੀ ਹੈ ਸੰਸਾਰੀਆਂ ਸੰਸਾਰੀ ਕਰਮ ਪੜਨਾ ਗੁਣਨਾ ਸੰਸਾਰ ਕੀ ਕਾਰ ਹੈ ਸਭ ਸੰਸਾਰੀ ਕਰਮ ਚੱਲਦਾ ਹੈ ਜਗਿਆ ਸੁ ਵੀ ਨਹੀਂ ਨੇ ਸਮਝ ਵੀ ਕੋਈ ਨਹੀਂ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਉਹਨਾਂ ਚਲੋ ਸੁਣੇ ਲੋ 10000 ਕਿਦਰੇ ਸੰਸਾਰੀ ਮਨੁੱਖ ਬੈਠੇ ਹਵਨ ਨ ਜੋ ਸਾਰੇ ਕਰਮ ਸੰਸਾਰ ਦੇ ਪ੍ਰਤੀ ਕਰਦਨ ਸੰਸਾਰਿਕ ਕਾਮਨਾ ਨਾਲ ਕਰਦੇ ਉਹਨਾਂ ਚ ਇੱਕ ਜਗਿਆ ਸੁ ਆਉਂਦਾ 10 ਜਗਿਆ 10000 ਦੇ ਕਰੀਬ ਜਗਿਆ ਸੂ ਬੈਠੇ ਹੋਵਨ ਇੱਕ ਸਾਧੂ ਆਉਂਦਾ। ਔਰ 10000 ਸਾਧੂ ਬੈਠੇ ਹੋਵਨ ਇੱਕ ਸੰਤ ਆਉਂਦਾ। ਕੋਟਨਵੇਂ ਨਾਨਕ ਕੋ ਨਾਰਾਇਣ ਜੈ ਕਰੋੜਾਂ ਚ ਕੋਈ ਇੱਕ ਇਤਨਾ ਗਠਣਾ ਹੈ। ਇਤਨਾ ਔਖ ਹੈ। ਜਿਸ ਨੂੰ ਇਹ ਸਮਝ ਆ ਜਾਏ ਆਖਣ ਔਖਾ ਸਾਚਾ ਨਾਮ ਇਹ ਸਾਧੂ ਹੈ ਭਾਵੇਂ ਔਖੇ ਧਨ ਧਿਆਨ ਦੀ ਸਾਧਨਾ ਫਿਰ ਵੀ ਕਰਨ ਲੱਗ ਪਿਆ ਹੈ ਸਾਧੂ ਹੈ ਕਰਦਿਆਂ ਕਰਦਿਆਂ ਜਿਹਨੂੰ ਸਫਲਤਾ ਮਿਲ ਗਈ ਸੰਤ ਸੰਤ ਤਾਂ ਹੁਣ ਮੈਂ ਅਰਜ਼ ਕਰਾਂ ਰਸਨਾ ਜ਼ਬਾਨ ਵਕਤਾ ਬਣੇ ਮਨ ਸਰੋਤਾ ਬਣੇ ਧਰਮ ਦੀ ਇਹ ਸਾਧਨਾ ਮਨ ਸੁਣੇ ਜ਼ਬਾਨ ਵੀ ਬੋਲਦੀ ਏ ਮਨ ਵੀ ਬੋਲਦਾ ਸਭ ਦਾ ਬੋਲ ਜ਼ਬਾਨ ਤੇ ਵਿਚਾਰੀ ਕਿਸੇ ਵਕਤ ਚੁੱਪ ਵੀ ਕਰ ਜਾਂਦੀ ਏ ਮਨ ਤੇ ਫਿਰ ਵੀ ਚੁੱਪ ਨਹੀਂ ਕਰਦਾ ਬੋਲਦਾ ਰਾਤ ਨੂੰ ਸੁਪਨਿਆਂ ਦੀ ਦੁਨੀਆ ਰਚ ਲੈਂਦਾ ਚੁੱਪੀ ਨਹੀਂ ਕਰਦਾ ਤੇ ਧਰਮ ਦੀ ਸਾਰੀ ਸਾਧਨਾ ਹੈ ਮਨ ਚੁੱਪ ਕਰੇ ਨਾ ਚੁੱਪ ਨਾ ਕਰੇ ਸੁਣੇ ਮੈਂ ਫਿਰ ਅਰਜ਼ ਕਰਾਂ ਕਿਦਰ ਇਸ ਨੂੰ ਕਪੋਲ ਕਲਪਨਾ ਨਾ ਸੁਣਨਾ ਬਹੁਤ ਔਖਾ ਹੈ ਸੁਣਨਾ ਅਗਰ ਕੋਈ ਸੁਣੇ ਨਾਨਕ ਭਗਤਾ ਸਦਾ ਵਿਗਾਸ ਸੁਣੇ ਦੁਖ ਪਾਪ ਕਾ ਨਾ ਸੁਣਨਾ ਤੇ ਉਹੀ ਹੁੰਦਾ ਜੋ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ ਧਿਆਨ ਨਾਲ ਸੁਣਨਾ ਅੰਤਰ ਪਿਆਸ ਉਠੀ ਪ੍ਰਭ ਕੈਰੀ ਸੁਣ ਗੁਰੂ ਬਚਨ ਮਨ ਤੀਰ ਲਗੈ ਗੁਰੂ ਦਾ ਸ਼ਬਦ ਕੀ ਸੁਣਿਆ ਤੇ ਤੀਰ ਦੀ ਤਰ੍ਹਾਂ ਲੱਗਿਆ ਸ਼ਬਦ ਮਨ ਨੂੰ ਤੀਰ ਦੀ ਤਰ੍ਹਾਂ ਲੱਗੇਗਾ ਇੱਕ ਤੀਰ ਜੋ ਤਨ ਨੂੰ ਲੱਗਦਾ ਏਕ ਤੀਰ ਜੋ ਮਨ ਨੂੰ ਲੱਗਦਾ ਤੀਰ ਤਨ ਨੂੰ ਲਗੇ ਗੁਸਤਾਖੀ ਮਾ ਤਨ ਛਲ ਨਹੀਂ ਹੋਵੇਗਾ ਖੂਨ ਨਿਕਲੇਗਾ ਤੇ ਤਨ ਤੜਪੇਗਾ ਤੇ ਤੜਪਦਾ ਹੋਇਆ ਮਨੁੱਖ ਕਰਦਾ ਹੈ ਹਾਏ ਪਾਣੀ ਹਾਏ ਪਾਣੀ ਹਾਏ ਪਾਣੀ ਗੁਰ ਸ਼ਬਦ ਦਾ ਤੇ ਮਨ ਨੂੰ ਲਗੇਗਾ ਮਨ ਦੇ ਚੋਂ ਲੋਭ ਨਿਕਲੇਗਾ ਵਿਕਾਰ ਨਿਕਲਣਗੇ ਤੇ ਇਹੀ ਮਨ ਦੀ ਜ਼ਿੰਦਗੀ ਹੈ ਫਿਰ ਤੜਪਦਾ ਹੋਇਆ ਮਨ ਕਰੇਗਾ ਵਾਹਿਗੁਰੂ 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 ਕੰਟ ਖੁਸ਼ਕ ਹੋ ਗਿਆ ਰੋਮ ਰੋਮ ਪਾਣੀ ਮੰਗਦਾ ਤੇ ਉਹਦੀ ਜ਼ੁਬਾਨ ਜੋ ਕਹਿ ਰਹੀ ਹੈ ਹਾਏ ਪਾਣੀ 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 ਉਹ ਕਹਿਣਾ ਕੁਝ ਹੋਰ ਹੈ ਪਿਆਸ ਤੇ ਲੱਗੀ ਕੋਈ ਨਹੀਂ ਪਾਣੀ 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 ਇਹ ਵਾਹਿਗੁਰੂ ਵਾਹਿਗੁਰੂ ਦੇ ਜਦ ਇਹ ਰਾਮ ਦੇ ਜਗ ਸਭ ਇਸ ਤਰ੍ਹਾਂ ਹੀ ਚੱਲਦੇ ਐਸ ਤਰ੍ਹਾਂ ਪਿਆਸ ਤੇ ਹੈ ਕੋਈ ਅੰਤਰ ਪਿਆਸ ਉਠੀ ਪ੍ਰਭ ਕੇਰੀ ਸੁਨ ਗੁਰੂ ਬਚਨ ਮਨ ਤੀਰ ਲਗਾਇਆ ਮਨ ਕੀ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਤੀਰ ਤਨ ਨੂੰ ਲਗਿਆ ਤੋ ਪੀੜਤੇ ਹੋਵੇ ਜੇ ਸ਼ਬਦ ਦਾ ਤੀਰ ਮਨ ਨੂੰ ਲਗਿਆ ਤੋ ਪੀੜਤੇ ਹੋਵੇ ਹੋਵੇ ਪੀੜ ਅਸਹਿ ਹੋ ਗਈ ਹੈ ਅੱਖਾਂ ਤੋਂ ਹੋਂ ਜੋ ਹੈ ਹੰਝੂ ਨਿਕਲਣਗੇ ਤੜਪਦਾ ਹੋਇਆ ਮਨ ਰੋਦਨ ਕਰ ਸਕਦਾ ਥੀਰ ਸ਼ਬਦ ਦਾ ਮੰਨੋ ਲਗੇ ਤੇ ਮਨ ਦੀ ਜ਼ਿੰਦਗੀ ਇਹ ਵਿਕਾਰ ਵਿਕਾਰ ਨਿਕਲਨੇ ਸ਼ੁਰੂ ਹੋਏ ਨੇ ਇਹ ਤੜਪਦਾ ਹੋਇਆ ਮਨ ਬੜੀ ਭਾਰੀ ਪੀੜਾ ਮਹਿਸੂਸ ਕਰੇਗਾ ਔਰ ਉਸ ਹਾਲਤ ਵਿੱਚ ਵੀ ਰੋਦਨ ਹੋ ਸਕਦਾ ਹੋਂ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾਂ ਮੈਨੇ ਰਵਹਿ ਵਹਿ ਚੱਲਦੇ ਜੀ ਇਹਦੇ ਤੇ ਅਕਸਰ ਮੈਂ ਅਰਜ਼ ਕਰਦਾ ਹੁੰਦਾ ਵਡ ਹੰਸ ਰਾਗ ਦੀ ਇੱਕ ਪੰਕਤੀ ਗੁਰੂ ਨਾਨਕ ਦੇਵ ਜੀ ਦਾ ਮਹਾਰਾਜ ਕਹਿੰਦੇ ਨੇ ਮੈਂ ਰੋ ਬੰਦੀ ਸਭ ਜਗ ਰੁਨਾ ਰੋਂੜੇ ਵਣੋਂ ਪੰਖੇਰੋ ਬਾਅਵ ਅਰਥ ਮੈਂ ਕੋਲੇ ਸਾਹਮਣੇ ਰੱਖਦਾ ਮੈਂ ਰੋਈ ਰਜ਼ਕ ਦੀ ਖਾਤਰ ਸਾਰੇ ਹੀ ਰੋਂਦੇ ਨੇ ਪਸ਼ੂ ਪੰਛੀ ਤੱਕ ਰੋਂਦੇ ਕਿਹੜੀ ਨਵੀਂ ਗੱਲ ਹੈ ਰਜ਼ਕ ਨਾ ਮਿਲੇ ਅੰਨ ਪਾਣੀ ਨਾ ਮਿਲੇ ਦਾਣਾ ਦੁਣਕਾ ਨਾ ਮਿਲੇ ਪੰਛੀ ਵੀ ਤੜਪਦੇ ਮੈਂ ਰੋਵੰਦੀ ਸਭ ਜਗ ਰੋਂ ਮੈਂ ਰੋਈ ਪਰਿਵਾਰ ਦੇ ਵਿਛੋੜੇ ਚ ਸਾਰਾ ਸੰਸਾਰ ਰੋਂਦਾ ਬੱਚੇ ਦੀ ਮੌਤ ਹੋ ਗਈ ਬੰਦਰੀ ਤੜਪਦੀ ਮਰਦਾ ਬੱਚੇ ਨੂੰ ਵੀ ਚੁੱਕੀ ਫਿਰਦੀ ਹੈ ਨਹੀਂ ਛੋੜਦੀ ਉਹ ਤੇ ਮਰਦਾ ਨੂੰ ਵੀ ਚੁੱਕੀ ਫਿਰਦੀ ਹੁੰਦੀ ਹੈ ਨਹੀਂ ਛੋੜਦੀ ਮੈਂ ਰੋਈ ਪਰਿਵਾਰ ਦੇ ਵੀ ਛੋੜੇ ਸਾਰਾ ਜਗਤ ਰੋਂਦਾ ਮੈਂ ਰੋਈ ਰਜ਼ਗ ਦੇ ਵੀ ਛੋੜੇ ਸਾਰਾ ਜਗਤ ਰੋਂਦਾ ਪਸ਼ੂ ਪੰਛੀ ਤੱਕ ਰੋਂਦੇ ਨੇ ਮੈਂ ਰੋ ਬੰਦੀ ਸਭ ਜਗ ਰੋਂਨਾ ਰੋਂੜੇ ਵਣੋਂ ਪਖੇਰੂ ਪਰ ਇਕ ਨਾ ਰੋਣਾ ਮੇਰੇ ਤਨ ਕਾ ਬਿਰਾਜ ਜਨੋ ਪਿਰੋਂ ਵਿਛੋੜੀ ਰੋਂਦਾ ਹੈ ਮਨੁੱਖ ਵਿਛੋੜੇ ਪਰਵਾਰ ਦਾ ਵਿਛੋੜਾ ਮਿੱਤਰਾਂ ਦਾ ਵਿਛੋੜਾ ਪੁੱਤਰਾਂ ਦਾ ਵਿਛੋੜਾ ਧਨ ਸੰਪਦਾ ਦਾ ਵਿਛੋੜਾ ਮਾਣ ਮਰਿਆਦਾ ਦਾ ਵਿਛੋੜਾ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹੈ ਪ੍ਰਭੂ ਵਿਛੋੜਾ ਤੇ ਤੇਰਾ ਵੀ ਹੈ ਤੇਰੇ ਵੀ ਛੋੜੇ ਨੇ ਨਾ ਤੜਪਾਇਆ ਨਾ ਰੋਲਾ ਰੋਏ ਆਂ ਅਸੀਂ ਪਰਿਵਾਰ ਦੀ ਖਾਤਰ ਰੋਏ ਆਂ اے ਨਿਰੰਕਾਰ ਤੇਰੀ ਖਾਤਰ ਨਹੀਂ ਰੋਏ ਰੋਏ ਆਂ ਅਸੀਂ ਧਨ ਸੰਪਦਾ ਦੀ ਖਾਤਰ ਰੋਏ ਆਂ اے ਪ੍ਰਭੂ ਤੇਰੀ ਖਾਤਰ ਨਹੀਂ ਰੋਇਆ ਤੇ ਅੱਜ ਤੱਕ ਮਨੁੱਖ ਇਤਨਾ ਹੈ ਸੁਖਰਾਤ ਕਹਿੰਦੇ ਨੇ ਸੱਥਾਂ ਸਮੁੰਦਰਾਂ ਦੇ ਚਿਤਨਾ ਪਾਣੀ ਨਹੀਂ ਹੈ ਜਿਤਨਾ ਪਾਣੀ ਮਨੁੱਖ ਦੀ ਅੱਖਾਂ ਚੋਂ ਨਿਕਲ ਚੁੱਕਿਆ ਪਰ ਇੱਕ ਨਾਰੋ ਨਾ ਮੇਰੇ ਤਨ ਕਾ ਬਿਰਹਾ ਜਿਨ ਹੋ ਬਿਰੋ ਵਿਛੋੜੀ اے ਪ੍ਰਭੂ ਵਿਛੋੜਾ ਤੇ ਤੇਰਾ ਵੀ ਹੈ ਬਿਰਹਾ ਤੇ ਤੇਰਾ ਵੀ ਹੈ ਇਹਨੇ ਤੜਪਾਇਆ ਨਹੀਂ ਰੁਲਾਇਆ ਨਹੀਂ ਧਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਅੰਤਰ ਪਿਆਸ ਉਠੇ ਪ੍ਰਭ ਕੇਰੀ ਸੁਨ ਗੁਰ ਬਚਨ ਮਨ ਤੀਰ ਲਗਈਆ ਮਨ ਕੇ ਬਿਰਥਾ ਮਨ へ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈ ਇਹ ਤੀਰ ਲੱਗ ਜਾਏ ਤੇ ਇੱਕ ਹਾਲਤ ਉਸ ਅਵਸਥਾ ਨੂੰ ਸੰਤ ਸ਼ਰਮੌਰ ਭਗਤ ਕਬੀਰ ਜੀ ਨੇ ਬਿਆਨ ਕੀਤਾ ਮੈਂ ਤੁਹਾਡੇ ਸਾਹਮਣੇ ਰੱਖਾਂ ਉਹ ਜਦ ਤੀਰ ਲੱਗਦਾ ਹੈ ਤੇ ਹਾਲਤ ਕੀ ਹੋ ਜਾਂਦੀ ਹੈ ਕਬੀਰ ਗੂੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪੌ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ ਐਸਾ ਬਾਣੀ ਦਾ ਬਾਣ ਲਗਿਆ ਐਸਾ ਸ਼ਬਦ ਦਾ ਤੀਰ ਲਗਿਆ ਕਬੀਰ ਕੇੰਨ ਨ ਗੁੰਗਾ ਹੋ ਗਿਆ ਗੁੰਗਾ ਬਾ ਦੋ ਗੱਲਾਂ ਇੱਕ ਤੇ ਪੀੜਾ ਐਸੀ ਜੋ ਬਿਆਨ ਨਹੀਂ ਹੋ ਸਕਦੀ ਦੂਸਰਾ ਇਸ ਪੀੜਾ ਦੇ ਚੀਤ ਨਾ ਰਸ ਕੇ ਬਿਆਨ ਨਹੀਂ ਹੋ ਸਕਦਾ ਤੁਸੀਂ ਆਖੋਗੇ ਮੈਂ ਕੀ ਕਹਿ ਰਿਹਾ ਇਕੋ ਹੀ ਪੀੜਾ ਹੈ ਪ੍ਰਮਾਤਮਾ ਦੇ ਵਿਛੋੜੇ ਦੀ ਅਗਰ ਕਿਸੇ ਨੂੰ ਮਹਿਸੂਸ ਹੋ ਜਾਏ ਤਾਂ ਕਈ ਦਫਾ ਜਗਿਆ ਸੂ ਕਹਿ ਦਿੰਦਾ ਰੱਬ ਨਹੀਂ ਮਿਲਦਾ ਤੇ ਨਾ ਮਿਲ ਆਪਣੇ ਬਿਰਹੇ ਦੇ ਤੜਪਣੀ ਦੇ ਇਹਦੇ ਵਿੱਚ ਵੀ ਸਵਾਦ ਹੈ ਅਮੀਰ ਖੁਸਰੋ ਕਹਿੰਦਾ ਯਾ ਰਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ ਫਿਰ ਦਿਲ ਮੇਂ ਕੀ ਰਹੇਗਾ ਜੋ ਹਸਰਤ ਨਿਕਲ ਗਈ ਇਹ ਖੁਦਾ ਤੇਰੇ ਪਿਆਰ ਦੇ ਵਿਚੋੜੇ ਚ ਹਿਰਦਾ ਮੇਰਾ ਤੜਪਦਾ ਇਹਨੂੰ ਤੜਪਣ ਦੇ ਇਹਦੇ ਚ ਵੀ ਰਸ ਹੈ ਇਹਦੇ ਚ ਵੀ ਰਸ ਭਗਤਾ ਨੇ ਇਸ ਦੇ ਬੜੇ ਬੜੇ ਅਨਭਵ ਬਿਆਨ ਕੀਤੇ ਨੇ ਫਿਰ ਕਿਸੇ ਵਕਤ ਕਬੀਰ ਕਹਿੰਦੇ ਨੇ ਉਹ ਰਸ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ ਜਿਵੇਂ ਗੁੰਗਾ ਸਵਾਦ ਨਹੀਂ ਦੱਸ ਸਕਦਾ ਮੈਂ ਨਹੀਂ ਦੱਸ ਸਕਦਾ ਇਸ ਤੀਰ ਦੇ ਲਗਦਿਆਂ ਜੋ ਮੈਨੂੰ ਅਨਭਵੀ ਗਿਆਨ ਮਿਲਿਆ ਅੰਦਰੋਂ ਸਮਝ ਆਈ ਹੈ ਨਹੀਂ ਕਹਿ ਸਕਦਾ ਨਹੀਂ ਕਹਿ ਸਕਦਾ ਗੁੰਗਾ ਦੂਸਰਾ ਮੈਂ ਮਿਥਿਆ ਨਹੀਂ ਬੋਲ ਸਕਦਾ ਝੂਠ ਨਹੀਂ ਬੋਲ ਸਕਦਾ ਗੁੰਗਾ ਮੈਂ ਕੌੜਾ ਨਹੀਂ ਬੋਲ ਸਕਦਾ ਗੁੰਗਾ ਹੋ ਗਿਆ ਮੈਂ ਫਿੱਕਾ ਨਹੀਂ ਬੋਲ ਸਕਦਾ ਗੁੰਗਾ ਹੋ ਗਿਆ ਮੈਂ ਕੌੜਾ ਨਹੀਂ ਬੋਲ ਸਕਦਾ ਗੁੰਗਾ ਸ਼ਾਇਦ ਆਪ ਨੂੰ ਪਤਾ ਹੋਵੇ ਜਿਹੜੇ 10 ਪਾਪ ਨੇ ਨਾ 10 ਦੋਖ ਉਹਦੇ ਚ ਚਾਰ ਪਾਪ ਤੇ ਜ਼ਬਾਨ ਦੇ ਨੇ ਚਲੋ ਮੈਂ ਗਿਣਤੀ ਕਰਕੇ ਸੁਣਾ ਦਿਆਂ ਚਾਰ ਪਾਪ ਜ਼ਬਾਨ ਦੇ ਨੇ ਪ੍ਰਥਮ ਮਿਥਿਆ ਬੋਲਣਾ ਦੂਸਰਾ ਫੇਕਾ ਬੋਲਣਾ ਤੀਸਰਾ ਕੌੜਾ ਬੋਲਣਾ चौथा व्यर्थ बोलना गप शप खा फिजूल बोली जा रही ना लेना ना देना अपनी एनर्जी वेस्ट करी जा रही चार दुख जबान मने गए ने बोली जाते चुप ही नहीं करता उसनों बेबाक कहें चार दोख जबान दे, दे, दे। मिथिया बोलना फिखा बोलना कौड़ा बोलना व्यर्थ बोलना तीन पाप मन दे ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਤੇ ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ ਅੰਮ੍ਰਿਤ ਵੇਲਾ ਉਹ ਵੇਲਾ ਹੈ ਜ ਜਿਹਦੀ ਹਰ ਤਰਫ ਨੇ ਮਹਿਮਾ ਬਿਆਨ ਕੀਤੀ ਹੈ ਕਿਉਂਕਿ ਅੰਮ੍ਰਿਤ ਵੇਲਾ ਰੱਬ ਨਾਲ ਜੁੜਨੇ ਦਾ ਵੇਲਾ ਉਸ ਟਾਈਮ ਇਨਸਾਨ ਦਾ ਮਨ ਜਿਹੜਾ ਹੈ ਸ਼ਾਂਤ ਹੁੰਦਾ ਹੈ ਉਹ ਜੋ ਮਨੁੱਖ ਜਿਹੜਾ ਵਾ ਉੱਠਦਾ ਹੈ ਨਾ ਜਦੋਂ ਉਹ ਪੁਰਸਕੂਨ ਹੁੰਦਾ ਹੈ ਜਿਨੀ ਤੌਰ ਤੇ ਇਸ ਲਈ ਉਹ ਰੱਬ ਦੇ ਨਾਲ ਪੂਰੀ ਤਵਜਹ ਤੇ ਪੂਰੇ ਧਿਆਨ ਨਾਲ ਜੁੜ ਸਕਦਾ ਹੈ ਅਗਰ ਉਹ ਜੁੜਨਾ ਚਾਹਵੇ ਤੇ ਉਸ ਟਾਈਮ ਉਹ ਦੁਨੀਆ ਦੀ ਫਿਕਰਾਂ ਤੋਂ ਵੀ ਆਜ਼ਾਦ ਹੁੰਦਾ ਹੈ ਔਰ ਅੰਮ੍ਰਿਤ ਵੇਲਾ ਜਿਹੜਾ ਵਾ ਉਹ ਖਾਸ ਤਨ ਰੱਬ ਦਾ ਵੇਲਾ ਹੈ ਉਹਦੀ ਅਮਾਨਤ ਹੈ ਸਾਡੇ ਕੋਲ ਅਗਰ ਅਸੀਂ ਉਹ ਦਿਨ ਉਸ ਟਾਈਮ ਨਹੀਂ ਜੁੜਦੇ ਤੇ ਅਸੀਂ ਖਿਆਨਤ ਕਰਨੇ ਆ ਆਪਣੇ ਵਿੱਚ ਔਰ ਉਸ ਟਾਈਮ ਰਬ ਜਿਹੜਾ ਹੈ ਸਤਵੇਂ ਅਸਮਾਨ ਤੇ ਹੁੰਦਾ ਔਰ ਆਵਾਜ਼ ਲਗਾਉਂਦਾ ਕਿ ਹੈ ਕੋਈ ਮੇਰੇ ਕੋ ਮੰਗਣੇ ਵਾਲਾ ਹੈ ਕੋਈ ਬਖਸ਼ਿਸ਼ ਕਰਵਾਉਣ ਵਾਲਾ ਹੈ ਕੋਈ ਜਿਹੜਾ ਜਿੰਨੂੰ ਮੈਂ ਅਤਾ ਕਰਾਂ ਜਿਹਦੀਆਂ ਮੈਂ ਪਰੇਸ਼ਾਨੀਆਂ ਦੂਰ ਕਰਾਂ ਇਸ ਲਈ ਇਹਦੀ ਇੰਨੀ ਜ਼ਿਆਦਾ ਮਹਿਮਾ ਬਿਆਨ ਕੀਤੀ ਗਈ ਹੈ ਔਰ ਅਫਦਾਰੀ ਪੁਰਸ਼ਾਨੀ ਜ਼ਿੰਦਗੀ ਤੋਂ ਵੀ ਇਹ ਗੱਲ ਸਾਬਤ ਹੋਈ ਹੈ ਹਰ ਬੰਦਾ ਜਿਹੜਾ ਵੈ ਉਹ ਅਮਰਤ ਵੇਲੇ ਦਾ ਬੀਜਿਆ ਖਾਂਦਾ ਹੈ ਦਾ ਗਾਲੇ ਆ ਕਿ ਉਸ ਟਾਈਮ ਅਗਰ ਜੁੜਿਆ ਜਾਵੇ ਇਸ ਦੁਨੀਆਦਾਰੀ ਨੂੰ ਛੱਡ ਕੇ ਕਿਉਂਕਿ ਸੁਬਾਹ ਦੇ ਟਾਈਮ ਜਦੋਂ ਇਹਨੂੰ ਇਨਸਾਨ ਨੀਂਦ ਦੇ ਵਿੱਚ ਹੁੰਦਾ ਹੈ ਉਸ ਲਈ ਉੱਠਣਾ ਉਹਦੇ ਲਈ ਜ਼ਿਆਦਾ ਮੁਸ਼ਕਿਲ ਹੈ ਜਾਗਦਿਆਂ ਹੋਏ ਤੁਸੀਂ ਕੰਮ ਕਰ ਸਕਦੇ ਹੋ ਕੋਈ ਵੀ ਆਪਾ ਬਾਵੇਂ ਰੱਬ ਦਾ ਨਾਮ ਹੀ ਜਪਣਾ ਜਪ ਸਕਦੇ ਹੋ ਲੇਕਿਨ ਜਦੋਂ ਤੁਸੀਂ ਪੂਰੀ ਨੀਂਦ ਚ ਜੇ ਮੌਸਮ ਦੀ شدت ਹੈ ਗਰਮੀ ਹੈ ਤੇ ਯਕੀਨਨ ਗਰਮੀ ਲੱਗੇਗੀ ਔਰ ਅਗਰ ਸਰਦੀ ਹੈ ਤੇ ਸਰਦੀ ਲੱਗੇਗੀ ਇਸ ਲਈ ਉਹ ਟਾਈਮ ਜਿਹਦੇ ਵਿੱਚ ਰੱਬ ਨੂੰ ਪੁਕਾਰ ਨਹੀਂ ਲੇ ਤੁਹਾਨੂੰ ਤਕਲੀਫ ਮਿਲੇਗੀ ਜਾਂ ਤੁਹਾਨੂੰ ਔਖਾ ਹੋਣਾ ਪਏ ਉਹ ਟਾਈਮ ਰੱਬ ਨੂੰ ਜ਼ਿਆਦਾ ਪਸੰਦ ਹੈ ਕਿ ਮਨੁੱਖ ਆਪਣੀ ਹਰ ਚੀਜ਼ ਛੱਡ ਕੇ ਤਕਲੀਫ ਬਰਦਾਸ਼ਤ ਕਰਕੇ ਮੈਨੂੰ ਯਾਦ ਕਰੰਦਿਆ ਮੇਰੇ ਨਾਲ ਜੁੜਨ ਦਿਆ ਹੈ ਰੱਬ ਉਹਦੇ ਉੱਤੇ ਫਿਰ ਆਪਣੀਆਂ ਖਾਸ ਰਹਿਮਤਾਂ ਕਰਦਾ ਹੈ ਕਿ ਅਗਰ ਇਹ ਸਾਰਾ ਕੁਝ ਛੱਡ ਕੇ ਮੇਰੀ ਫਿਕਰ ਕਰਨ ਦਿਆ ਹੈ ਮੇਰੇ ਨਾਲ ਜੁੜਨ ਦਿਆ ਹੈ ਮੇਰਾ ਨਾਮ ਜਪਣ ਦਿਆ ਹੈ ਫਿਰ ਰੱਬ ਫਿਰ ਉਹਦੀਆਂ ਫਿਕਰਾਂ ਆਪਣੇ ਜ਼ਿਮੇ ਲੈ ਲੈਂਦਾ ਹੈਗਾ ਵੈ ਉਹਦੀਆਂ ਪਰੇਸ਼ਾਨੀਆਂ ਦੁੱਖ ਤਕਲੀਫਾਂ ਫਿਰ ਰੱਬ ਦੂਰ ਕਰਦਾ ਹੈਗਾ ਵੈ ਤੇ ਅੰਮ੍ਰਿਤ ਵੇਲੇ ਦੀ ਇਸ ਵਾਸਤੇ ਇੰਨੀ ਜ਼ਿਆਦਾ ਮਹਿਮਾ ਬਿਆਨ ਕੀਤੀ ਗਈ ਹੈ ਕਿ ਇਹ ਵੇਲਾ ਰੱਬ ਦਾ ਵੇਲਾ ਹੈ ਤੇ ਇਹਦੇ ਨਾਲ ਰੱਬ 'ਚ ਜੁੜਿਆ ਜਾ ਸਕਦਾ ਹੈਗਾ ਵੈ ਰੱਬ ਨੂੰ ਜਿਹੜਾ ਹੈ ਧਿਆਨ ਲਾ ਕੇ ਉਹਦੇ ਨਾਮ ਦਾ ਜਾਪ ਕੀਤਾ ਜਾਵੇ ਤੇ ਰੱਬ ਫਿਰ ਆਪਣੀਆਂ ਖਾਸ ਰਹਿਮਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਵੈ ਅੰਮ੍ਰਿਤ ਵੇਲੇ ਰੱਬ ਨੇ ਵੀ ਹੁਕਮ ਦਿੱਤਾ ਹੈ ਉਦਾ ਉਹਨੂੰ ਪੁਕਾਰਿਆ ਜਾਵੇ ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸਿੱਖਾਂ ਨੂੰ ਅਮਰਤ ਵੇਲੇ ਦੀ ਇਸ ਲਈ ਇਨੀ ਜ਼ਿਆਦਾ ਮਹਿਮਾ ਬਿਆਨ ਕੀਤੀ ਗਈ ਹੈ ਕਿ ਇਹ ਵੇਲਾ ਰੱਬ ਦਾ ਵੇਲਾ ਹੈਗਾ ਵੈ ਬਹੁਤ ਹੀ ਵਧੀਆ ਵੀਡੀਓ ਦੇ ਵਿੱਚ ਤੁਹਾਨੂੰ ਇਹ ਕਥਾ ਕੈਹਂਦੇ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ ਟੇਰਸਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਜ਼ਰ